ਵੀਰ ਜੀ, ਦੀਪ ਸਿੱਧੂ, ਸਾਡਾ ਇਤਿਹਾਸ ਕਹਿੰਦਾ ਤਿੰਨੋਂ ਜੱਗ ਜਿਉਂਦੇ ਨੇ, ਦਾਨੀ ਤੇ ਭਗਤ ਸੂਰਮਾ। ਦੀਪ ਸਿੱਧੂ ਵੀਰ ਦੇ ਵਿੱਚ ਤਿੰਨੇ ਮੌਜੂਦ ਸੀ। ਗੁਰੂ ਸਾਹਿਬ ਨੇ ਕਿਰਪਾ ਕਰਨੀ, ਸਿੱਖੀ ਸਰੂਪ ਧਾਰਨ ਕਰਨਾ, ਪਰ ਜ਼ਾਲਮਾਂ ਨੂੰ ਪ੍ਰਵਾਨ ਨਹੀਂ ਹੋਇਆ। ਤੇ ਜਿਹੜਾ ਸਾਨੂੰ ਬਦਨਾਮ ਕੀਤਾ ਸੀ ਸੰਤ ਬਾਬਾ ਜਰਨੈਲ ਸਿੰਘ ਸਮੇਤ ਵੀ ਇਹ ਖਾਲਿਸਤਾਨੀ ਅੱਤਵਾਦੀ, ਇਹ ਜਿਹੜਾ ਉਹ ਸਾਡਾ ਨੈਟਵਰਕ ਬਣਿਆ ਸੀ ਉਹ ਤੋੜਿਆ ਦੀਪ ਸਿੱਧੂ ਨੇ। ਸਰਕਾਰਾਂ ਨੂੰ ਦੱਸਤਾ ਵੀ ਸਿੱਖ ਕਿਵੇਂ ਮੰਗ ਕਰਦੇ, ਇਦਾਂ ਤੁਸੀਂ ਵੱਖਵਾਦੀ ਤੇ ਅੱਤਵਾਦੀ ਕਹਿ ਕੇ ਨਹੀਂ ਭੰਡ ਸਕਦੇ। ਆਖਿਆ ਵੀ ਦੀਪ ਸਿੱਧੂ ਦੇ ਨਾਲ ਰਹਿਣ ਵਾਲੇ ਵੀ ਅਸੀਂ ਸਾਰੇ, ਜਿਹੜੀ ਉਹ ਦੀਪ ਸਿੱਧੂ ਜਿਹੜੀ ਸ਼ੌਹਰਤ ਤੇ ਦੌਲਤ ਨੂੰ ਛੱਡ ਕੇ ਗਰਾਊਂਡ ਤੇ ਆ ਕੇ Punjab ਨੂੰ ਬਚਾਉਣ ਲਈ ਤੇ ਪੰਥ ਦੀ ਗੱਲ ਕੀਤੀ। ਪਰ ਬਹੁਤ ਸਿੰਘ ਆ ਜਿਹੜੇ ਇਦਾਂ ਨਾਲ ਰਹਿਣ ਵਾਲੇ ਉਹ ਪਿੱਛੇ ਹੋ ਗਿਆ ਯਾਰ ਵੀ ਇਹ ਜਿਹੜੇ ਬੰਦੇ ਕੁਰਸੀਆਂ ਦੇ ਯਾਰ ਜਾਂ ਸ਼ੌਹਰਤਾਂ ਦੀ ਦੌਲਤਾਂ ਦੀ ਖਾਤਰ ਅੱਗੇ ਆ ਰਹੇ ਦੀਪ ਸਿੱਧੂ ਦਾ ਨਾਮ ਵਰਤ ਕੇ, ਹਨਾ। ਤੇ ਇਹਦੇ ਵਿੱਚ ਜਿਵੇਂ ਤਲਵਾੜੇ ਵਰਗੇ ਹੋ ਗਏ, ਨਾਮ ਹੀ ਲੈ ਦੇਣਾ, ਆਪਾਂ ਨੂੰ ਕੋਈ ਡਰ ਨਹੀਂਗਾ।
ਭਾਈ ਹਕੂਮ ਸਿੰਘ ਸਾਡੇ ਨਾਲ ਨੇ। ਇਹਨਾਂ ਨੇ ਕਿਹਾ ਅਸੀਂ ਵੀ ਕਾਫੀ ਸਮਾਂ ਜਿਹੜਾ ਦੀਪ ਸਿੱਧੂ ਬਾਈ ਦੇ ਨਾਲ ਬਿਤਾਇਆ, ਉਹਨਾਂ ਦੇ ਨਾਲ ਮੋਰਚਿਆਂ ਤੇ ਗਏ ਨੇ। ਤਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੀ ਉਹਨਾਂ ਦੀ ਸੋਚ ਸੀ ਤੇ ਕਿਸ ਤਰ੍ਹਾਂ ਉਹ ਆਪਣੀ ਸੋਚ ਤੇ ਜਿਹੜਾ ਕੰਮ ਕਰਦੇ ਸੀ।
ਹਾਂਜੀ, ਤੁਹਾਡੇ ਸਾਰੀ ਟੀਮ ਦਾ, ਤੁਹਾਡੇ ਦਰਸ਼ਕਾਂ ਦਾ, ਸਾਰਿਆਂ ਦਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਦੀਪ ਸਿੱਧੂ, ਸਾਡਾ ਇਤਿਹਾਸ ਕਹਿੰਦਾ ਤਿੰਨੋਂ ਜੱਗ ਜਿਉਂਦੇ ਨੇ, ਦਾਨੀ ਤੇ ਭਗਤ ਸੂਰਮਾ। ਦੀਪ ਸਿੱਧੂ ਵੀਰ ਦੇ ਵਿੱਚ ਤਿੰਨੇ ਮੌਜੂਦ ਸੀ। ਗੁਰੂ ਸਾਹਿਬ ਨੇ ਕਿਰਪਾ ਕਰਨੀ, ਸਿੱਖੀ ਸਰੂਪ ਧਾਰਨ ਕਰਨਾ, ਪਰ ਜ਼ਾਲਮਾਂ ਨੂੰ ਪ੍ਰਵਾਨ ਨਹੀਂ ਹੋਇਆ। ਪਰ ਉਹ ਇੱਕ ਦੀਵਾ ਜਗਾ ਕੇ, ਇੱਕ ਲਾਟ ਜਗਾ ਕੇ ਜਗ ਰਹੀ ਆ ਉਹ ਨੌਜਵਾਨੀ ਨੂੰ ਜਿਹੜਾ ਪਾਤਸ਼ਾਹੀ ਦਾਅਵੇ ਦਾ। ਤੇ ਜਿਹੜਾ ਸਾਨੂੰ ਬਦਨਾਮ ਕੀਤਾ ਸੀ ਸੰਤ ਬਾਬਾ ਜਰਨੈਲ ਸਿੰਘ ਸਮੇਤ ਵੀ ਇਹ ਖਾਲਿਸਤਾਨੀ ਅੱਤਵਾਦੀ, ਇਹ ਜਿਹੜਾ ਉਹ ਸਾਡਾ ਨੈਟਵਰਕ ਬਣਿਆ ਸੀ ਉਹ ਤੋੜਿਆ ਦੀਪ ਸਿੱਧੂ ਨੇ। ਇਸ ਸਮੇਂ ਦੇ ਵਿੱਚ ਇਹ ਬੜੀ ਵੱਡੀ ਉਹਨਾਂ ਦੀ ਦੇਣ ਆ। ਮੀਡੀਏ ਨੂੰ ਉਹਨਾਂ ਨੇ ਸਵਾਲ ਕਰਨੇ ਸਿਖਾਤੇ, ਸਰਕਾਰਾਂ ਨੂੰ ਦੱਸਤਾ ਵੀ ਸਿੱਖ ਕਿਵੇਂ ਮੰਗ ਕਰਦੇ, ਇਦਾਂ ਤੁਸੀਂ ਵੱਖਵਾਦੀ ਤੇ ਅੱਤਵਾਦੀ ਕਹਿ ਕੇ ਨਹੀਂ ਭੰਡ ਸਕਦੇ। ਪਰ ਹੁਣ ਜਿਹੜਾ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਨੂੰ ਖੋਲਿਆ। ਉਦੋਂ ਬਾਅਦ ਮੈਂ ਜਿਵੇਂ ਵਿਚਰਦੇ ਸੀ ਸਾਰੇ ਬਰਗਾੜੀ ਮੋਰਚੇ ਦੇ ਵਿੱਚ ਵਿਚਰਦੇ ਨੇ ਸਾਰੇ, ਕੌਮੀ ਇਨਸਾਫ ਮੋਰਚਾ ਲੱਗਾ ਸਾਡੀ ਕੌਮ ਦਾ, ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ। ਵੀਰ ਦੀਪ ਸਿੱਧੂ ਨੇ ਜਿੱਥੇ ਸੰਤ ਬਾਬਾ ਨੂੰ ਨੈਸ਼ਨਲ ਮੀਡੀਆ ਤੇ ਦੱਸਿਆ ਵੀ ਸਾਡਾ ਸੰਤ ਮਹਾਨ ਕੌਮ ਦਾ ਆਗੂ ਸੀ, ਤੁਸੀਂ ਅੱਤਵਾਦੀ ਵਗੈਰਾ ਨਹੀਂ ਕਹਿ ਸਕਦੇ, ਜ਼ਬਾਨਾਂ ਬੰਦ ਕਰਾਈਆਂ ਵੱਡੇ ਵੱਡੇ ਮੀਡੀਆ। ਉੱਥੇ ਉਹਨਾਂ ਨੇ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੀ ਗੱਲ ਕੀਤੀ ਸੀ, ਉਹਨਾਂ ਅੱਗੇ ਸਿਰ ਝੁਕਦਾ, ਉਹਨਾਂ ਦੀ ਬੜੀ ਵੱਡੀ ਕੁਰਬਾਨੀ ਹੈ ਇਸ ਕਰਕੇ। ਪਰ ਦੁੱਖ ਇਹ ਆ ਵੀ ਦੀਪ ਸਿੱਧੂ ਦੇ ਨਾਲ ਰਹਿਣ ਵਾਲੇ ਵੀ ਅਸੀਂ ਸਾਰੇ, ਜਿਹੜੀ ਉਹ ਦੀਪ ਸਿੱਧੂ ਜਿਹੜੀ ਸ਼ੌਹਰਤ ਤੇ ਦੌਲਤ ਨੂੰ ਛੱਡ ਕੇ ਗਰਾਊਂਡ ਤੇ ਆ ਕੇ Punjab ਨੂੰ ਬਚਾਉਣ ਲਈ ਤੇ ਪੰਥ ਦੀ ਗੱਲ ਕੀਤੀ। ਅੱਜ ਅਸੀਂ ਸਾਡੇ ਵਿੱਚ ਮੇਰੇ ਵਰਗੇ ਲੋਕ ਉਹਨਾਂ ਦਾ ਨਾਂ ਲੈ ਕੇ ਵੀ ਨਾਲ ਰਹਿੰਦੇ ਆ, ਉਹ ਉਸ ਦੌਲਤ ਤੇ ਸ਼ੌਹਰਤ ਦੇ ਮਗਰ ਭੱਜ ਰਹੇ ਆ ਤੇ ਪਰ ਖੱਜਲ ਖੁਆਰੀ ਹੋ ਰਹੀ ਆ। ਜਿਵੇਂ ਅਸੀਂ ਸਾਰੇ ਅੱਡੋ ਅੱਡੀ ਬਾਦਲਾਂ ਨੂੰ ਗਾਲਾਂ ਕੱਢੀ ਜਾਂਦੇ ਆ, ਹੁਣ ਪੈਸਾ ਭਲਾ ਉਹਨਾਂ ਨੇ Punjab ਦਾ ਹੀ ਲੁੱਟਿਆ ਇੰਨੀ ਰੀ ਬਣ ਕੇ, ਜਾਂ ਸ਼੍ਰੋਮਣੀ ਕਮੇਟੀ ਗੁਰੂ ਘਰ ਦਾ ਜੋ ਵੰਡ ਰਿਹਾ, ਉਹ ਫਿਰ ਗੁਰੂ ਸਾਹਿਬ ਦੇ ਘਰ ਤੋਂ ਦੋਖੀ ਹੋ ਕੇ ਵੀ ਦੁਬਾਰਾ ਉਹ ਕੁਰਸੀ ਲੈਣ ਲਈ ਤਿਆਰ ਆ। ਪਰ ਸਾਡੀ ਕੀ ਮਜਬੂਰੀ ਆ, ਜਿਹੜੇ ਸਾਰੇ ਬਾਦਲ ਨੂੰ ਵਿਰੁੱਧ ਕਹਿੰਦੇ ਆ ਜਾਂ ਦੀਪ ਸਿੱਧੂ ਦੀ ਗੱਲ ਕਰਨ, ਸਾਲੇ ਅੱਡ ਅੱਡ ਜਿਹੜੇ ਰਾਹ ਲੈ ਕੇ ਤੁਰ ਰਹੇ ਆ। ਹੁਣ ਵਾਰਸ Punjab ਦਾ ਇੱਥੇ ਅੱਜ ਵਾਰਸ Punjab ਦਾ ਜਥੇਬੰਦੀ ਵਰ੍ਹੇਗੰਢ ਮਨਾਈ ਗਈ ਆ, ਦੀਪ ਸਿੱਧੂ ਦਾ ਭਰਾ ਵੀ ਗਵਾਹੀ ਪਰ ਸਤਿਕਾਰਯੋਗ ਆ। ਪਰ ਜਿੱਥੇ ਇਹ ਸਾਰੇ ਆਗੂ ਮੌਜੂਦ ਸੀ, ਭਾਈ ਅੰਮ੍ਰਿਤਪਾਲ ਸਿੰਘ ਨੂੰ ਬਣਾਇਆ ਸੀ ਇਹਨਾਂ ਨੇ, ਮੁਖੀ ਬਣਾਇਆ ਸੀ। ਕਮੀਆਂ ਬੰਦੇ 'ਚ ਕਿਸੇ 'ਚ ਵੀ ਹੋ ਸਕਦੀਆਂ, ਉਹਦੀ ਬਹਿ ਕੇ ਅੰਦਰ ਖੜ ਕੇ ਗੱਲ ਕਰਨੀ ਚਾਹੀਦੀ ਆ। ਮਤਲਬ ਪੰਥ ਤੇ ਕੌਮ ਦੇ ਅੱਗੇ ਦੁਬਿਧਾ ਕਿਉਂ ਪਾਤੀ ਗਈ?
ਹੁਣ ਫੇਰ ਇਹ ਗੱਲ ਆਏ, ਆਪਾਂ ਵੀ ਇੱਥੇ ਆਏ ਆ, ਆਪਦਾ ਫਰਜ਼ ਸਮਝਦੇ ਵੀ ਵਰ੍ਹੇਗੰਢ ਜਥੇਬੰਦੀ ਦੀ ਆ, ਉਹ ਦੀਪ ਸਿੱਧੂ ਦੇ ਨਾਂ ਤੇ ਸਾਰੇ ਪਿਆਰ ਕਰਦੇ ਆ। ਪਰ ਬਹੁਤ ਸਿੰਘ ਆ ਜਿਹੜੇ ਇੱਦਾਂ ਨਾਲ ਰਹਿਣ ਵਾਲੇ ਉਹ ਪਿੱਛੇ ਹੋ ਗਿਆ ਯਾਰ ਵੀ ਇਹ ਜਿਹੜੇ ਬੰਦੇ ਕੁਰਸੀਆਂ ਦੇ ਯਾਰ ਜਾਂ ਸ਼ੋਹਰਤਾਂ ਦੀ ਦੌਲਤਾਂ ਦੀ ਖਾਤਰ ਅੱਗੇ ਆ ਰਹੇ ਦੀਪ ਸਿੱਧੂ ਦਾ ਨਾਂ ਵਰਤ ਕੇ, ਹਨਾ। ਤੇ ਇਹਦੇ ਵਿੱਚ ਜਿਵੇਂ ਤਲਵਾੜੇ ਵਰਗੇ ਹੋ ਗਏ, ਨਾਮ ਹੀ ਲੈ ਦੇਣਾ, ਆਪਾਂ ਨੂੰ ਕੋਈ ਡਰ ਨਹੀਂਗਾ। ਦਾਸ ਦੇ ਵੀ ਦੋ ਕੋਈ ਕਹਿ ਸਕਦਾ, ਤੂੰ ਕੌਣ ਨਾ ਬੋਲਣਾ। ਦੋ ਚਾਚੇ ਸ਼ਹੀਦ ਇੱਕ ਸੰਤਾਂ ਦੇ ਨਾਲ 6 ਜੂਨ ਨੂੰ, ਇੱਕ ਅਵਤਾਰ ਸਿੰਘ ਬ੍ਰਹਮੇ ਦਾ ਸਾਥੀ ਰਿਹਾ। ਅਸੀਂ ਭਾਈ ਰਸਾਲ ਸਿੰਘ 6 ਜੂਨ ਤੇ ਭਾਈ ਦੁਰਗਾ ਸਿੰਘ ਆਰਫ ਕੇ, ਠੀਕ ਆ ਜੀ। ਤੇ ਅਸੀਂ ਤਾਂ ਸੇਵਾਦਾਰ ਹਾਂ ਗੁਰੂ ਘਰ ਦੇ, ਕਿਸੇ ਦੀ ਈਨ ਨਹੀਂ ਮੰਨਣੀ ਗੀ, ਨਾ ਸਰਕਾਰਾਂ ਦੀ ਮੰਨੀ, ਹੱਕਾਂ ਦੀ ਗੱਲ ਕਰਨੀ, ਕੋਈ ਕਾਨੂੰਨ ਨਹੀਂ ਰੋਕਦਾ ਗਾ ਹੱਕ ਦੀ ਗੱਲ ਕਰਨ ਤੋਂ। ਅੱਜ ਅਸੀਂ ਹੱਕ ਦੀ ਗੱਲ ਕਰ ਰਹੇ ਹਾਂ, ਸਾਡੇ ਬੰਦੀ ਸਿੰਘ, ਹਾਂ, ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ, ਅਸੀਂ ਹੱਕ ਦੀ ਗੱਲ ਕਰ ਰਹੇ, ਕਾਨੂੰਨ ਮਗਰ।
ਹੱਕ ਦੀ ਗੱਲ ਕਰਨਾ ਤਾਂ ਦੀਪ ਬਾਈ ਵੀ ਸਿਖਾ।
ਇਸ ਟਾਈਮ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੀ ਮਾਤਾ ਤੇ ਮਾਂ ਪੁੱਤ ਨੂੰ ਮਿਲਾਉਣ ਦਾ ਵੱਡਾ ਮਸਲਾ, ਜਿੱਥੇ ਸਰਕਾਰ ਦੋਸ਼ੀ ਆ ਸਰ, ਉੱਥੇ ਸਾਡੇ ਆਪ ਦੇ ਵੀ ਦੋਸ਼ੀ ਆ, ਕਿਉਂਕਿ ਅਸੀਂ ਇਕੱਠੇ ਨਹੀਂ ਹੁੰਦੇ। ਦੁੱਕੀ ਦੁੱਕੀ ਦੇ ਬੰਦੇ ਤੁਹਾਨੂੰ ਪੈਰੋਲਾਂ ਮਿਲ ਰਹੀਆਂ, ਛੁੱਟੀਆਂ ਮਿਲ ਰਹੀਆਂ, ਅਸੀਂ ਰੋਈ ਜਾਂਦੇ ਅਸੀਂ ਉਹਨਾਂ ਦੇ ਨਾਂ ਤੇ। ਮਤਲਬ
ਦੀਪ ਸਿੱਧੂ ਬਾਈ ਦੇ ਵੱਲੋਂ ਵੀ ਕਿਹਾ ਜਾ ਰਿਹਾ ਸੀ ਸਾਨੂੰ ਕੋਈ ਬਾਹਰਲਾ ਨਹੀਂ ਮਾਰ ਸਕਦਾ, ਸਾਨੂੰ ਆਪਣੇ ਆਪ ਮਾਰ ਰਹੇ ਨੇ।
ਹਾਂਜੀ ਬਿਲਕੁਲ, ਜੇ ਗਦਾਰ ਨਾ ਕੌਮ ਦੇ ਵਿੱਚ ਹੋਣ ਤੇ ਕੌਮ ਕਿਸੇ ਗੱਲੋਂ ਗਦਾਰ ਕਿਹੜੇ? ਇੱਕ ਸ਼ਰੇਆਮ ਮਾਰਨ ਵਾਲੇ, ਇੱਕ ਕੁਰਸੀਆਂ ਦੀ ਖਾਤਰ ਗਦਾਰੀਆਂ ਕੌਮ ਨਾਲ ਕਰਨ ਵਾਲੇ, Punjab ਦੇ ਨਾਲ ਗੁਰੂ ਦੇ ਸਿਧਾਂਤ ਵੇਚਣ ਵਾਲੇ। ਇਸ ਕਰਕੇ ਵੀਰ ਜੀ ਰੁਲਦੇ ਫਿਰਦੇ ਸਾਰੇ। ਗੁਰੂ ਸਾਹਿਬ ਨੇ ਪਾਤਸ਼ਾਹ ਬਣਾਏ, ਜਿਸ ਨੂੰ ਬਖਸ਼ੇ ਸਿਫਤ ਸਾਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਹੜੀ ਮਹਾਰਾਜ ਨੇ ਪਾਤਸ਼ਾਹੀ ਦੱਸੀ ਸੀ ਉਹ ਛੱਡ ਕੇ ਅਸੀਂ ਜਿਵੇਂ ਧਿਆਨ ਸਿੰਘ ਡੋਗਰੇ ਨੇ ਆਪਦੇ ਪੁੱਤ ਨੂੰ ਗੱਦੀ ਤੇ ਬਿਠਾਉਣ ਵਾਸਤੇ ਮਹਾਰਾਜਾ ਰਣਜੀਤ ਸਿੰਘ ਦਾ ਸਾਰਾ ਰਾਜ ਖਤਮ ਕਰਤਾ, ਉਹ ਕੁਛ ਬਾਦਲ ਨੇ ਕੀਤਾ, ਉਹ ਕੁਛ ਅੱਜ ਸਾਡੇ ਹੋਰ ਆਗੂ ਜਿੰਨਾ ਕਿਸੇ ਦਾ ਵੱਸ ਚੱਲਦਾ, ਮੇਰਾ ਚੱਲੇ ਮੈਂ ਵੀ ਕਹੂੰਗਾ ਵੀ ਮੈਨੂੰ ਟਿਕਟ ਸ਼੍ਰੋਮਣੀ ਕਮੇਟੀ ਦੀ, ਮੈਨੂੰ MLA ਦਾ ਦਾਅਵਾ ਕਰੋ, ਮੈਨੂੰ MP ਦਾ ਦਾਅਵਾ ਕਰੋ, ਫਿਰ ਮੈਂ ਨਾਲ ਚੱਲਦਾ, ਨਹੀਂ ਤਾਂ ਸਾਡੀ ਜਥੇਬੰਦੀ ਵੱਖਰੀ ਆ। ਇਹ ਕੁਛ ਹੋ ਰਿਹਾ। ਜੇ ਹੁਣ ਅੱਜ ਇੱਥੇ ਵੀਰਾਂ ਨੇ ਵੀ ਬੋਲਿਆ, ਇੱਥੇ ਰਾਮਪੁਰ ਖੇੜੇ ਵਾਲੇ ਮਹਾਂਪੁਰਸ਼ਾਂ ਦੇ ਬੇਟੇ ਨੇ ਬੋਲਿਆ ਵੀ ਦੁੱਖ ਆ ਜੇ ਵਾਰਸ ਜਥੇਬੰਦੀ ਦੇ ਨਾਂ ਤੇ ਵੀ ਵੱਖਰੇ ਵੱਖਰੇ ਰਾਹ, ਤੇ ਇਹ ਦੁੱਖ ਵਾਲੀ ਗੱਲ ਆ। ਅਸੀਂ ਸਤਿਕਾਰ ਕਰਦੇ, ਇਹ ਨਹੀਂ ਵੀ ਦੀਪ ਸਿੱਧੂ ਦੇ ਪਰਿਵਾਰ ਨੂੰ ਪਾਸੇ ਕੱਢ ਦਿੱਤਾ ਜਾਵੇ ਜਥੇ, ਇਹ ਵੀ ਨਹੀਂ ਹੋ ਸਕਦਾਗਾ। ਪਰ ਜੇ ਦੂਜੇ ਲੋਕ ਆ ਜਿਨ੍ਹਾਂ ਨੇ ਦੀਪ ਸਿੱਧੂ ਦੀ ਨਾਂ ਲੈ ਕੇ ਚੱਲ ਰਹੇ ਆ, ਜੇ ਉਹਨਾਂ 'ਚ ਕੋਈ ਕਮੀ ਕਹਿ ਸਕਦੇ ਆ, ਪਰ ਇੱਕ ਤਾਂ ਰਹੀਏ ਨੇ। ਜੇ ਇਸ ਟਾਈਮ ਤੇ ਵਾਰਸ Punjab ਦਾ ਤੇ Punjab ਦੇ ਨੌਜਵਾਨਾਂ ਨੇ ਅੰਮ੍ਰਿਤਪਾਲ ਸਿੰਘ ਨੂੰ CM ਦਾ ਚਿਹਰੇ ਦੀ ਗੱਲ ਆ ਗਈ, ਮੀਡੀਆ 'ਚ ਕੋਈ ਪੋਸਟ ਪੈਂਦੀ ਉਹਦੇ ਹੱਕ ਜਾਰੀ, ਫਿਰ ਅਸੀਂ ਜਿਹੜੇ ਦੀਪ ਸਿੱਧੂ ਦੇ ਨਾਂ ਤੇ ਚੱਲਣ ਵਾਲੇ ਅਸੀਂ ਬਹਾ ਕੇ ਗੱਲ ਕਰ ਸਕਦੇ ਹਾਂ, ਪਰ ਇੱਕ ਤਾਂ ਰਹੀਏ ਨਹੀਂ, ਰਾਹ ਤਾਂ ਨਾ ਵੱਖਰਾ ਵਿਖਾਈਏ। ਸਾਡੀ ਫਿਰ ਸਪਾਟੋ ਧਾੜ ਦਾ ਫਾਇਦਾ ਜਿਹੜੇ ਬਾਦਲ ਕੇ ਜਿਹੜੇ ਸਰਸੇ ਵਾਲੇ ਦੇ ਯਾਰ ਤੇ ਜਿਨ੍ਹਾਂ ਨੇ ਸਿੱਖਾਂ ਦੇ ਕਾਤਲਾਂ ਨੂੰ ਅਫਸਰ ਬਣਾਇਆ, ਉਹ ਫਿਰ ਲਾਹਾ ਲੈ ਜਾਣ। ਅੱਜ ਜੇ 3 ਵਾਰੀ ਮੁੱਖ ਮੰਤਰੀ ਬਣ ਕੇ ਬਾਦਲ ਨੇ ਸੁਮੇਧ ਸੈਣੀ ਵਰਗੇ ਕਾਤਲਾਂ ਨੂੰ ਲਾਇਆ, ਉਮਰਾ ਨੰਗਲ ਵਰਗਿਆਂ ਨੂੰ ਲਾਇਆ, ਤੇ ਸਿੰਘ ਸਾਹਿਬ ਕੌਂਕਿਆਂ ਵਾਲਿਆਂ ਦੀ ਫਾਈਲ ਨੱਪ ਕੇ ਬੈਠਾ ਰਿਹਾ ਜਿਹੜੀ ਅੱਜ ਕਿੰਨੇ ਚਿਰ ਬਾਅਦ ਨਿਕਲੀ ਆ, ਤੇ ਉਹ ਫਿਰ ਬੰਦਾ ਉਹਦਾ ਪੁੱਤ ਜਿਹੜਾ ਮੱਤ ਬੁੱਧੀ ਆ ਉਹ ਫਿਰ ਆ ਕੇ ਗੱਦੀ ਤੇ ਬਹਿ ਜੇ, ਚੰਦੂ ਬਾਜਰੇ ਵਰਗੇ, ਗੰਗੂ ਮਾਜਰੇ ਵਰਗੇ ਜਿਹੜੇ ਉਹਦੇ ਨਾਲ ਆ ਸਾਰੇ ਸਰਸੇ ਵਾਲੇ ਦੇ ਚੇਲੇ ਬਣ ਕੇ, ਤੇ ਫਿਰ ਸਾਨੂੰ ਦੁੱਖ।
ਦੋਸ਼ੀ ਸਾਰੇ ਬਾਹਰ ਫਿਰ ਰਿਹਾ, ਜਿਹੜੇ ਬੰਦੀ ਸਿੰਘ ਤੇ ਉਹ ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ ਵੀ ਜੇਲ੍ਹਾਂ ਦੇ ਵਿੱਚ ਨੇ, ਉਹਨਾਂ ਨੂੰ ਰਿਹਾ ਕਰਨ ਦੀ ਮੰਗ ਵੀ ਲਗਾਤਾਰ ਕੀਤੀ ਜਾ ਰਹੀ ਹੈ।
ਹਾਂਜੀ, ਫਿਰ ਉਹੀ ਆ ਗਈ ਨਾ ਵੀ ਜੇ ਕੌਮ ਇੱਕ ਹੋਏ ਇਕੱਤਰ ਮਿਲੋ ਮੇਰੇ ਭਾਈ, ਕੌਮ ਇੱਕ ਥਾਂ ਤੋਂ ਇੱਕ ਆਵਾਜ਼ ਉੱਠੇ ਸਾਡਾ ਸ੍ਰੀ ਅਕਾਲ ਤਖਤ ਸਾਹਿਬ। ਪਰ ਦੁੱਖ ਦੀ ਇਹ ਗੱਲ, ਸ੍ਰੀ ਅਕਾਲ ਤਖਤ ਸਾਹਿਬ ਨੂੰ ਗੁਲਾਮ ਬਣਾ ਲਿਆ ਇੱਕ ਬੰਦਿਆਂ ਨੇ, ਕੁਰਸੀਆਂ ਦੇ ਯਾਰਾਂ ਨੇ, ਸਿਧਾਂਤ ਢਾਤਾ ਤੇ ਉਹਨਾਂ ਨੇ ਆਪਦੇ ਚਹੇਤੇ ਲੋਕ ਜਿਹੜੇ ਸਿਧਾਂਤ ਤੋਂ ਕੋਰੇ ਉਹਨਾਂ ਨੂੰ ਉੱਥੇ ਜਥੇਦਾਰ ਲਾਤਾ। ਜਥੇਦਾਰੀ ਦਾ ਅਹੁਦਾ ਮਾੜਾ ਨੀਗਾ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਬੜਾ ਵੱਡਾ ਅਹੁਦਾ ਸਤਾਰਿਆਂ, ਪਰ ਉਹਨਾਂ ਤੇ ਬੌਣੇ ਕੱਦ ਵਾਲੇ ਬੰਦੇ ਬਿਠਾਤੇ ਤੇ ਉਹਨਾਂ ਤੋਂ ਆਪਦੀ ਮਰਜ਼ੀ ਨਾਲ ਫੈਸਲੇ ਕਰਾ ਕੇ ਉਹ ਕੌਮ ਦੇ ਵਿੱਚ ਦੁਬਿਧਾ ਪਾਤੀ, ਉਹਨਾਂ ਦੀ ਕੌਮ ਨਹੀਂ ਸੁਣਦੀ ਉਹਨਾਂ ਦੇ।
ਹੁਣ ਤਾਂ ਨਵਾਂ ਸ਼੍ਰੋਮਣੀ ਅਕਾਲੀ
ਹਾਂਜੀ, ਅਕਾਲੀ ਦਲ ਨਵਾਂ ਵੀ ਬਣ ਗਿਆ, ਪਰ ਉਹ ਵੇਖਣਾ ਤਾਂ ਪਊਗਾ ਨਾ ਉਹਦਾ ਨਵਾਂ ਪ੍ਰਧਾਨ ਜਿਹੜਾ ਉਹ ਹੁਣ ਤੱਕ 7 ਸਾਲ ਉਸੇ ਪਰਿਵਾਰ ਦੇ ਅੱਗੇ ਜੀ ਹਜ਼ੂਰੀ ਕਰਦਾ ਰਿਹਾ, ਜਥੇਦਾਰ ਰਿਹਾ, ਅੱਜ ਉਹਦੀ ਕਿਰਦਾਰ ਕੁਸ਼ੀ ਉਹ ਕਰ ਰਹੇ ਆ। ਮਤਲਬ ਮਰ ਗਏ ਸੀ ਦਰਗਾਹ 'ਚ ਲੇਖਾ ਕੀ ਦੇਣਾ ਜਾ ਕੇ। ਸਾਨੂੰ ਕੁਰਸੀ ਚਾਹੀਦੀ ਆ, ਸਾਡੇ ਤੋਂ ਜਿਹਦੇ ਮਰਜ਼ੀ ਵਿਰੁੱਧ ਬੁਲਾ ਲਓ, ਸਾਡਾ ਕੋਈ ਸਟੈਂਡ ਨਹੀਂ, ਕੋਈ ਸਿਧਾਂਤ ਨਹੀਂਗਾ, ਕੋਈ ਦੱਸ ਤਾਂ ਦਵੇ। ਪਰ ਗੁਰੂ ਦੇ ਦਰ ਤੇ ਜਬ ਤੱਕ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦੇਹੂੰ ਮੈਂ ਸਾਰਾ। ਜਬ ਇਹ ਗਹਿ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ। ਧੱਕੇ ਖਾਂਦੇ ਫਿਰਨਗੇ, ਕੰਧਾਂ 'ਚ ਵੱਜਦੇ ਫਿਰਦੇ ਆ, ਰੁਲ ਰੁਲ ਕੇ ਮਰ ਜਾਣਗੇ, ਇੱਥੋਂ ਲਿਆ ਕੋਈ ਨਹੀਂ ਜਾਣਾ। ਬਹਿ ਜੂਗਾ ਤਖਤੇ ਰਾਜਾ ਸੋ ਬਹਿ ਜੋ ਤਖਤੇ ਕੀ ਲਾਇਕ, ਉਹ ਗੁਰੂ ਸਾਹਿਬ ਆਉਂਦੇ ਆ। ਜੇ ਕੋਈ ਧੱਕੇ ਨਾਲ ਬਹਿ ਵੀ ਜਾਊਗਾ, ਬਾਦਲ ਵੀ ਬੈਠਾ ਸੀ ਤੇ ਇੱਜ਼ਤ ਰੋਲ ਕੇ ਆਪਦੀ ਦੁਨੀਆ ਤੋਂ ਗਿਆ। ਇਸ ਕਰਕੇ ਵੀਰ ਜੀ, ਦੀਪ ਸਿੱਧੂ ਦੇ ਨਾਂ ਤੇ ਜਿਹੜੇ ਵੀਰ ਚੱਲਦੇ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਦੀਪ ਸਿੱਧੂ ਨੇ ਦੌਲਤ ਛੱਡੀ, ਸ਼ੋਹਰਤ ਛੱਡੀ, ਆਗੂ ਨਹੀਂ ਬਣ ਕੇ ਰਾਜੀ ਸੀ। ਉਹ Punjab ਦੇ ਨੌਜਵਾਨਾਂ ਨੂੰ ਜਗਾਇਆ, ਉਹਨੇ ਸਾਰੇ ਪੱਗਾਂ ਦੇ ਬੰਨਣ ਵਾਲੇ ਕਲਾਕਾਰਾਂ ਨੂੰ ਜਗਾਇਆ, ਉਹਨਾਂ ਨੂੰ ਵਾਸਤਾ ਪਾਇਆ Punjab ਦੇ ਵਿਰਸੇ ਦਾ, ਤੇ ਉਹਨਾਂ ਨੂੰ ਵੀ ਜਿਹੜਾ ਮਾੜਾ ਤੁਸੀਂ ਗਾਉਣੇ ਛੱਡ ਕੇ ਇੱਧਰ ਆਓ। ਬਹੁਤ ਵੱਡੀ ਉਹ ਸਾਰਿਆਂ ਨੂੰ, ਮੂਸੇ ਵਾਲੇ ਨੂੰ, ਐਮੀ ਵਿਰਕ ਵਰਗੇ ਸਭ ਨਾਲ ਕਰ ਰਹੇ ਸੀ ਗੱਲ ਵੀ ਜਿਨ੍ਹਾਂ ਨੇ ਪੱਗਾਂ ਬੰਨੀਆਂ, ਤੁਸੀਂ Punjab ਦੇ ਵਿਰਸੇ ਸਿਧਾਂਤ ਦੀ ਗੱਲ ਕਰੋ, ਤੁਸੀਂ ਲੱਚਰਪੁਣੇ ਤੋਂ ਸੰਕੋਚ ਕੇ ਤੇ ਸੱਭਿਆਚਾਰ ਦੀ।
ਚੱਲਣ ਲਈ ਸਹੀ ਰਸਤਾ ਦੇ ਗਿਆ।
ਹਾਂਜੀ ਹਾਂਜੀ, ਬਹੁਤ ਵਧੀਆ, ਤੇ ਉਹਨਾਂ ਤੋਂ ਬਹੁਤ ਜਗਾਇਆ ਸਾਰਿਆਂ ਨੂੰ। ਉਦੋਂ ਬਾਅਦ ਹੀ ਸਾਰੇ ਕਲਾਕਾਰ ਜਿਹੜੇ ਇਧਰਲੇ ਪਾਸੇ ਨੂੰ ਤੁਰੇ ਆ, ਤੇ ਚੰਗੀ ਗੱਲ ਆ।
ਜੇ ਦੇਖਿਆ ਜਾਵੇ ਜਦੋਂ ਦੀਪ ਸਿੱਧੂ ਬਾਈ ਹੈਗੇ ਸੀਗੇ ਤਾਂ ਉਹਨਾਂ ਦੇ ਨਾਲ ਦੇ ਹੀ ਕਈ ਉਹਨਾਂ ਨੂੰ ਜਿਹੜਾ ਮਾੜਾ ਬੋਲਦੇ ਸੀ, ਉਹਨਾਂ ਦੀਆਂ ਗੱਲਾਂ ਨਹੀਂ ਮੰਨਦੇ ਸੀ, ਤਾਂ ਜਦੋਂ ਉਹਨਾਂ ਦੀ ਮੌਤ ਤੋਂ ਬਾਅਦ ਉਹੀ ਗੱਲਾਂ ਸੱਚ ਹੋਈਆਂ ਤਾਂ ਫਿਰ ਉਹਨਾਂ ਦੇ ਪਾਸੇ ਦੇ ਹੋ ਗਏ।
ਪਰ ਬਿਲਕੁਲ ਜੀ, ਆਹ ਜਿਹੜੀ ਮੌਜੂਦਾ ਸਰਕਾਰ ਇਹਦੇ ਬਾਰੇ ਜਿਹੜਾ ਉਹ ਕਿਹਾ, ਇਹੀ ਹੁੰਦਾ ਨਾ ਜਿਹੜਾ ਸੱਚਾ ਸੁੱਚਾ ਇਨਸਾਨ ਹੁੰਦਾ ਅੰਦਰੋਂ, ਉਹਦਾ ਸਿੱਖੀ ਸਰੂਪ 'ਚ ਭਲਾ ਨਹੀਂ ਸੀ ਆਏ, ਪਰ ਉਹਨਾਂ ਦੇ ਅੰਦਰੋਂ ਜਿਹੜਾ ਵਾਹਿਗੁਰੂ ਬੋਲ ਕਢਾਉਂਦਾ ਸੀ ਉਹ ਸੱਚੋ ਸੱਚ ਨਿਬੜਦਾ ਸੀ। ਉਹਨਾਂ ਨੂੰ ਕੋਈ ਲਾਲਚ ਨਹੀਂ ਸੀ, ਅੰਦਰੋਂ ਬੇਡਰ ਹੋ ਗਏ ਸੀ, ਕੋਈ ਡਰ ਨਹੀਂ ਸੀ ਉਹਨਾਂ ਸਰਕਾਰਾਂ। ਪਤਾ ਸੀ ਉਹਨਾਂ ਨੂੰ ਵੀ ਸੈਂਟਰ ਸਰਕਾਰ ਮੋਦੀ ਤੱਕ ਮੈਨੂੰ ਕਰਤੂਤਾਂ ਦਾ ਪਤਾ, ਮੈਂ ਉਹ ਦੱਸ ਰਿਹਾ Punjab ਦੇ ਵਿੱਚ ਇਹ ਕਿਵੇਂ ਜਰ ਲੈਣਗੇ ਉਹ, ਪਰ ਉਹਨੂੰ ਡਰ ਨਹੀਂ ਸੀ ਕੋਈ, ਚਲੇ ਗਏ ਆ। ਪਰ ਕੀ ਸਰੀਰ ਕਰਕੇ ਮਾਰ ਲਿਆ, ਕੀ ਉਹ ਸੋਚ ਕਰਕੇ ਮਾਰ ਲਿਆ? ਜਿਵੇਂ ਸੰਤਾਂ ਦੀ ਤਸਵੀਰ ਤੋਂ ਡਰਦੇ ਸੀ, ਹੁਣ ਦੀਪ ਸਿੱਧੂ ਦੀ ਸੋਚ ਤੋਂ, ਤਸਵੀਰ ਤੋਂ ਤੇ ਸੋਚ ਤੋਂ ਡਰ ਰਹੇ ਆ ਵੀ ਇਹ ਤਾਂ ਨੌਜਵਾਨਾਂ ਨੂੰ, ਕਿਉਂਕਿ ਜਿਹੜਾ ਸਮੇਂ ਦੇ ਵਿੱਚ ਆਉਂਦਾ ਨਾ, ਉਸ ਸਮੇਂ ਦੇ ਹਾਣੀ ਜਿਹੜੇ ਨੌਜਵਾਨ ਹੁੰਦੇ ਉਹਨਾਂ ਨੂੰ ਉਹਦੇ ਫੈਨ ਹੋ ਜਾਂਦੇ ਆ। ਉਹ ਇਹ ਨਹੀਂ ਵੀ ਸੰਤ ਬਾਬਾ ਕੋਈ ਛਵੀ ਨਹੀਂ ਘਟਾ ਸਕਦਾ, ਕਿਉਂਕਿ ਸੂਰਬੀਰ ਬਚਨ ਕੇ ਬਲੀ ਤੇ ਕਲਗੀਆਂ ਵਾਲੇ ਦੇ ਲਾਡਲੇ ਪੁੱਤ ਹੋਏ ਆ। ਉਹ ਸੰਤ ਸਿਪਾਹੀ ਦਾ ਜਿਹੜਾ ਰੁਤਬਾ ਖਾਲਸਾ ਪੰਥ 'ਚ ਉਹਨਾਂ ਨੂੰ ਮਿਲਿਆ ਆ, ਤੇ ਦੀਪ ਸਿੱਧੂ ਉਸ ਰਾਹ ਤੇ ਚੱਲਿਆ, ਉਹਨਾਂ ਦੇ ਬੋਲ ਸੁਣ ਕੇ ਉਹਨਾਂ ਦੇ ਹਿਰਦੇ 'ਚ ਵਸਾ ਲਏ ਉਹਨੇ ਆਪਦੇ ਕਿ ਮੈਂ ਜ਼ਮੀਰ ਦੀ ਮੌਤ ਨੂੰ ਮੌਤ ਮੰਨਦਾ, ਸਰੀਰ ਦੀ ਮੌਤ ਨੂੰ। ਇਸ ਕਰਕੇ ਦੀਪ ਸਿੱਧੂ ਨੂੰ ਇੰਨਾ ਪਿਆਰ ਮਿਲਿਆ ਤੇ ਉਹ ਆਪਦਾ ਨਿਭਾਉਂਦਾ ਹੋਇਆ ਉਵੇਂ ਹੀ ਚਲੇ ਗਿਆ, ਸਰਕਾਰ ਨੇ ਖੋਲਿਆ, ਦਿਲਾਂ 'ਚ ਵੱਸਦਾ।
ਅੱਜ ਵੀ ਲੋਕਾਂ ਦੇ ਦਿਲਾਂ 'ਚ ਗਿਆ।
ਇਸ ਕਰਕੇ ਮਾੜਾ ਕਹਿਣ ਵਾਲੇ, ਜਿਵੇਂ ਕਿਸਾਨ ਜਥੇਬੰਦੀਆਂ ਨੇ ਮਾੜਾ ਕਿਹਾ ਸੀ, ਅੱਜ ਉਹਨਾਂ 'ਚੋਂ ਬੜੇ ਰੋਂਦੇ ਯਾਦ ਕਰ ਕਰਕੇ, ਤੇ ਜਿਹੜੇ ਅਜੇ ਵੀ ਨਹੀਂ ਕਿਤੇ ਉਹ ਉਹਨਾਂ ਦੀ ਇੱਜ਼ਤ ਰੁਲ ਗਈ ਆ। ਉਗਰਾਹਾਂ ਵਰਗੇ ਅੱਗੇ ਹੋਰ ਕਾਮਰੇਡੀ ਜਿਹੜੇ ਹੋ ਗਏ, ਉਹਨਾਂ ਦੀ ਮਿੱਟੀ 'ਚ ਇੱਜ਼ਤ ਰੁਲ ਗਈ, ਨਾ ਸਰਕਾਰ ਵੱਲੋਂ ਰਹੀ, ਜ਼ਬਾਨ ਤਾਂ ਜ਼ਬਤ ਹੋਈਆਂ, ਵੋਟਾਂ 'ਚ ਵੀ ਖੜੇ। ਦੀਪ ਸਿੱਧੂ ਨੂੰ ਗਦਾਰ ਕਹਿਣ ਵਾਲਿਆਂ ਨੂੰ ਅੱਜ ਬੱਚਾ ਬੱਚਾ ਗਦਾਰ ਕਹਿ ਰਿਹਾ। ਸਿੱਖਿਆ ਨਹੀਂ ਲੈਣੀ ਤੇ ਨਾ ਲੈਣ, ਫਿਰ ਜੇ ਬੇਸ਼ਰਮੀ ਧਾਰਨ ਕਰ ਲਈ ਵੀ ਅਸੀਂ ਮਰਨਾ, ਉਹ ਸਾਡੇ ਤੁਹਾਨੂੰ ਦੱਸਿਆ ਵੀ ਸਿੱਖ ਆਗੂਆਂ ਨੇ ਵੀ ਕੀਤੀ ਵੀ ਆ, ਸਾਡੀਆਂ ਵੱਡੀਆਂ ਵੱਡੀਆਂ ਅਹੁਦਿਆਂ ਤੇ ਬਹਿਣ ਵਾਲੇ ਲੋਕਾਂ ਨੇ। ਇਹ ਨਹੀਂ ਵੀ ਸਾਰੇ ਬੀਨਾਸ ਨਹੀਂ ਹੈਗੇ ਆ, ਪਰ ਜਿਹੜੇ ਮੂਹਰੇ ਹੁੰਦੇ ਮੱਲੋ ਮੱਲੀ, ਜ਼ਮੀਰਾਂ ਹੈ ਨਹੀਂ ਤਾਂ ਹੱਥ ਸ਼ਮਸ਼ੀਰਾਂ ਫੜ ਕੇ ਮੱਲੋ ਮੱਲੀ ਮੂਹਰੇ ਹੁੰਦੇ ਆ। ਉਹ ਭਲਾ ਜਥੇਦਾਰ ਬਣਨ ਨੂੰ ਲਾਈਨ 'ਚ ਲੱਗੇ ਆ, ਭਲਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਨ ਨੂੰ, ਭਲਾ ਜਥੇਬੰਦੀਆਂ ਦੇ ਆਗੂ ਬਣਨ ਨੂੰ, ਉਹ ਜ਼ਮੀਰ ਮਾਰ ਕੇ ਬਸ ਅਹੁਦੇ ਦਿਸ ਰਹੇ ਉਹਨਾਂ ਨੂੰ। ਉਹ ਸੁੱਤੜੇ ਅਸੰਖ ਮਾਇਆ ਝੂਠੀ ਕਾਰ ਨੇ। ਉਹ ਜਿਹੜਾ ਕੱਲੀ ਮਾਇਆ ਨਹੀਂ ਜਾਲ ਹੁੰਦਾ, ਜਿਹੜਾ ਅਹੁਦਿਆਂ ਦਾ ਮੋਹ ਆ, ਉਹਦੇ ਵਿੱਚ ਸੁੱਤੇ ਹੋਏ ਨਹੀਂ ਪਤਾ ਵੀ ਚਲੇ ਜਾਣਾ ਇੱਥੋਂ, ਪਰ ਦੀਪ ਸਿੱਧੂ ਵੀ ਗਿਆ, ਪਰ ਉਹ ਧਰੂ ਤਾਰੇ ਵਾਂਗੂ ਜਗਦਾ ਰਹਿਣਾ। ਗਦਾਰਾਂ ਨੇ ਵੀ ਜਾਣਾ, ਯਾਦ ਉਹਨਾਂ ਨੂੰ ਵੀ ਕੀਤਾ ਜਾਣਾ, ਪਰ ਉਹਨਾਂ ਦਾ ਕਾਲੇ ਅੱਖਰਾਂ 'ਚ ਨਾਂ ਲਿਖਿਆ ਜਾਣਾ।
ਦੀਪ ਸਿੱਧੂ ਗਿਆ ਪਰ ਕਈ ਦੀਪ ਜਗਾ ਗਿਆ, ਕਈ।
ਜਿਹੜੇ ਕਈ ਦੀਪ ਜਗਾ ਗਿਆ ਤੇ ਯਾਦ ਕਰਦੇ ਰਹਿਣਗੇ ਨੌਜਵਾਨ ਜਿੰਨਾ ਚਿਰ ਕਾਸ਼ ਤੇ ਧਰਤੀ ਰਹੂਗੀ। ਜਿਵੇਂ ਸੰਤ ਬਾਬਾ ਜਰਨੈਲ ਸਿੰਘ ਦੀ ਗੱਲ ਕਰੋ, ਕਲਗੀਆਂ ਵਾਲੇ ਪਾਤਸ਼ਾਹ ਦੀ ਫੁਲਵਾੜੀ ਦੀ ਗੱਲ ਹੋਊਗੀ, ਉਹਦੇ ਵਿੱਚ ਜਿਹੜੇ ਹੀਰੇ ਮਣੇ ਜੜੇ ਗਏ ਆ, ਇਹਨਾਂ ਦਾ ਜ਼ਿਕਰ ਹੁੰਦਾ ਰਹੂਗਾ ਵੀਰ ਜੀ।
ਇੱਕ ਨਾ ਜਿਨ੍ਹਾਂ ਨੇ ਜੀ ਵੀਰੇ ਉਹਨਾਂ ਦਾ ਸੰਗ ਮਾਣਿਆ ਦੀਪ ਸਿੱਧੂ ਦਾ, ਉਹ ਕਦੋਂ ਭੁੱਲ ਨਹੀਂ ਸਕਦੇ ਕਦੇ ਵੀ।
ਬਹੁਤ
ਜਿਵੇਂ ਹੁਣ ਮੈਂ ਜੇਲ੍ਹ 'ਚ ਕੱਟ ਕੇ ਆਇਆ ਜੀ 4 ਮਹੀਨੇ, UAPA ਲੱਗਿਆ ਸੀਗਾ ਮੇਰੇ ਤੇ।
ਕੀ ਵਜ੍ਹਾ ਕੀ ਰਹੀ?
ਉਹ ਜਿਹੜਾ ਚੈਟ ਨਹੀਂ ਹੋ ਗਈ ਸੀਗੀ ਪਿਛਲੇ 4 ਕੁ ਮਹੀਨੇ ਗਰੁੱਪ 'ਚ, ਮਜੀਠੀਆ ਤੇ ਬਿੱਟੂ ਨੂੰ ਤੇ ਗ੍ਰਹਿ ਮੰਤਰੀ ਨੂੰ ਧਮਕੀ ਦਿੱਤੀ ਸੀ। ਉਹ ਦਾਰੂ ਪੀਤੀ 'ਚ ਕਿਸੇ ਮੁੰਡੇ ਨੇ ਲਿਖ ਬੈਠਾ, ਪਰ ਕਰਦਾ ਕੋਈ ਆ ਇੱਥੇ, ਭਰਦਾ ਕੋਈ ਆ। ਜਿਵੇਂ ਸਰਕਾਰ ਵੀ ਕਹੀ ਜਾਂਦੀ ਆ ਨਸ਼ਿਆਂ ਯੁੱਧ, ਵੀ ਨਸ਼ਿਆਂ ਵਿਰੁੱਧ ਜਦਿਆ ਵਿਰੁੱਧ, ਤੇ ਵੀ ਜੇਲ੍ਹਾਂ 'ਚ ਜਦੋਂ ਨਸ਼ਾ ਨਹੀਂ ਬੰਦ ਹੋ ਸਕਦਾ ਭਰਾ, ਤੇ ਕਿੱਥੋਂ ਕਰ ਦੇਣਗੇ? Punjab 'ਚੋਂ ਜਾਂ ਸ਼ਹਿਰ 'ਚੋਂ ਜਾਂ ਪਿੰਡਾਂ 'ਚੋਂ ਕਰਨਾ ਬਹੁਤ ਵੱਡੀ ਗੱਲ ਆ, ਜਿਹੜੇ ਬੰਦੇ ਜੇਲ੍ਹਾਂ 'ਚੋਂ ਨਹੀਂ ਬੰਦ ਕਰ ਸਕਦੇ।
ਜੇਲ੍ਹ ਚੋਂ ਬਾਹਰ ਆਉਣ ਦੇ ਲਈ ਕਿਹਨੇ ਸਹਿਯੋਗ ਕੀਤਾ?
ਵਾਰਸ Punjab ਦੀ ਜਥੇਬੰਦੀ ਨੇ ਕੀਤਾ ਜੀ। ਬਾਕੀ ਪਹਿਲਾਂ ਤੋਂ ਅਸੀਂ ਜੁੜੇ ਹੋਏ ਇਹਨਾਂ ਨਾਲ ਵੀ ਸਾਡੀ ਮਦਦ ਕੀਤੀ। ਬਾਕੀ ਮੈਂ ਉਹ ਕਹਿਣਾ ਚਾਹੁੰਦਾ, ਪਿੰਡਾਂ ਦੇ ਘੜੰਮ ਚੌਧਰੀ ਜਿਹੜੇ ਬੜੇ ਬੈਠੇ ਆ ਜਾਂ ਗੁਰਦੁਆਰੇ ਦੇ ਜਿਹੜੇ ਕੋਈ ਗਰੀਬ ਘਰਾਂ ਦੇ ਮੁੰਡੇ ਹੁੰਦੇ ਆ, ਉਹਨਾਂ ਨੂੰ ਉੱਠਣ ਲਈ ਅੱਗੇ ਨਹੀਂ ਆਉਣ ਦਿੰਦੇ, ਜਾਂ ਵੀ ਸਾਰਾ ਹਰ ਪਾਸੇ ਡਿੱਕਾ ਲਾਇਆ ਜਾ ਰਿਹਾ ਆ। ਜਿਵੇਂ ਵੀ ਕੋਈ ਵੀ ਆ ਵੀਰੇ, ਹੁਣ ਤੁਹਾਨੂੰ ਪਤਾ ਹੀ ਆ ਡੇਰਿਆਂ 'ਚ ਇਹ ਬਣੇ ਬੈਠੇ ਆ, ਗੁਰਦੁਆਰਿਆਂ 'ਚ ਸਾਰੇ ਪਾਸੇ ਇੱਕ ਦੂਜੇ ਦੀਆਂ ਲੱਤਾਂ, ਜਿਵੇਂ ਹੁਣ ਲੱਖਾ ਏ, ਭਾਨਾ ਏ ਜਾਂ ਹੋਰ ਮੁੰਡੇ ਆ, ਆਪਾਂ ਇਹ ਕਹਿੰਦੇ ਆ ਵੀ ਸਾਰੇ ਇਕੱਠੇ ਹੋ ਕੇ ਭਰਾਵੋ ਇੱਕ ਗੱਲ ਕਰੋ। ਜੇ ਗੱਲ ਹੀ ਕਰਨੀ ਆ ਤਾਂ ਨੌਜਵਾਨ ਸਾਰੇ ਤੁਹਾਡੇ ਨਾਲ ਤੁਰਦੇ ਵੀ ਆ, ਤੁਰਦੇ ਵੀ ਰਹਿਣਗੇ। ਗੱਲ ਹੱਕ ਸੱਚ, ਜਿਵੇਂ ਹੁਣ ਅੰਮ੍ਰਿਤਪਾਲ ਨਾਲ ਵੀ ਤੁਰੇ ਆ, ਦੀਪ ਸਿੱਧੂ ਨਾਲ ਵੀ ਤੁਰੇ ਆ, ਭਾਨੇ ਵਰਗਿਆਂ ਨਾਲ ਵੀ। ਭਾਨੇ ਦੀ ਹੁਣ ਉਦੋਂ ਪਿੱਛੇ ਜੇ ਬਰਫ਼ ਤੇ ਪਾ ਕੇ ਕੁੱਟਿਆ, ਰਿਹਾਈ ਹੋਈ ਤੇ, ਪਰ ਸਾਰੇ ਤੁਰੇ ਆ, ਤੁਰਦੇ ਵੀ ਰਹਿਣਗੇ, ਪਰ ਇਕੱਠੇ ਹੋ ਜਾਓ। ਦੀਪ ਵੀ ਇਹੀ ਕਹਿੰਦਾ ਸੀ ਬਾਈ ਇਕੱਠੇ ਹੋ ਜਾਓ, ਇੱਕ ਝੰਡੇ ਥੱਲੇ ਇਕੱਠੇ ਹੋ ਜਾਓ, ਨਹੀਂ ਛਿੱਤਰ ਪੈਣਗੇ, ਪੈਂਦੇ ਰਹਿਣਗੇ। ਤੇ ਬਾਕੀ ਬਈ ਆਹ ਵੰਡੀਆਂ ਪਾ ਲਓ, ਤੁਸੀਂ ਅੱਡ ਵਾਰਸ Punjab ਜਮਾਲਾ, ਤੁਸੀਂ ਅੱਡ ਹੋ ਗਏ, ਤੁਸੀਂ ਅੱਡ ਹੋ ਗਏ, ਇਹਨਾਂ 'ਚ ਕੁਛ ਨਹੀਂ ਪਿਆ। ਇਹ ਤਾਂ ਤੁਹਾਨੂੰ ਕਹਿੰਦੇ ਆ ਸਰਕਾਰਾਂ ਤਾਂ ਇਹ ਭਾਲਦੀਆਂ ਵੀ ਵੰਡ ਜਾਣ ਜਾਂ ਅੱਡੋ ਅੱਡੀ ਧੜੇ ਵੰਡ ਜਾਣ। ਹੁਣ ਆਹ ਤੁਸੀਂ ਦੇਖ ਲਓ ਬਾਬਾ ਬਲਬੀਰ ਕੀ ਕਰੀ ਜਾਂਦਾ, ਜਿਨ੍ਹਾਂ ਦੀਆਂ ਕੋਈ ਜ਼ਿੰਮੇਵਾਰੀਆਂ ਸੀ ਉਹ ਤਾਂ ਮੰਨ ਲਓ ਵੀ ਉਹ ਬਿਆਸ ਵਾਲੇ ਨੂੰ ਵਿਆਹ ਕੇ ਉਹਨਾਂ ਦੇ ਪਿੱਛੇ ਜੇ ਧੁੰਮਾ ਸੀ ਉਦੋਂ ਡੁਬਕੀ ਮਾਰਦਾ ਸੀ, ਦੇਖਿਆ ਹੀ ਆ। ਜਿਹੜੇ ਹੁਣ ਮੇਨ ਜਥੇਦਾਰ ਆ ਇਹੋ ਜਿਹਾ ਕੁਛ ਕਰਨਗੇ ਤੇ ਨੌਜਵਾਨਾਂ ਨੂੰ ਕੀ ਸਿੱਖਿਆ ਮਿਲੂਗੀ? ਇਹੋ ਜਿਹੇ ਨੌਜਵਾਨਾਂ ਨੂੰ ਅੱਗੇ ਤਾਂ ਹੀ ਆਉਣਗੇ ਬਾਈ, ਪੰਥ ਨਾਲ ਦੁਨੀਆ ਖੜਦੀ ਵੀ ਆ, ਖੜਦੀ ਰਹੂਗੀ ਵੀ ਕੁਛ ਹੋ ਜੇ। ਚਲੇ ਹੁਣ ਮੈਂ ਜੇਲ੍ਹ ਕੱਟਿਆ, ਗਰੀਬ ਘਰ ਦਾ ਮੁੰਡਾ, ਕੋਈ ਚੱਕਰ ਨਹੀਂ ਬਾਈ, ਪੰਥ ਲਈ ਪਹਿਲਾਂ ਵੀ ਖੜ੍ਹੇ, ਹੁਣ ਵੀ ਖੜ੍ਹੇ ਆ। ਛੋਟਾ ਜਿਹਾ ਮੇਰਾ ਜਵਾਕ 8 ਦਿਨਾਂ ਦਾ ਹੀ ਹਾਲੇ ਮੁੰਡਾ ਹੋਇਆ, ਚਲੋ ਪਰਮਾਤਮਾ ਨੇ ਆਪ ਹੀ ਕਿਰਪਾ ਕੀਤੀ ਆ। ਪਹਿਲਾਂ ਬੱਚੀ ਆ 2.5 ਸਾਲ ਦੀ। ਆਪਾਂ ਤਾਂ ਇਹ ਕਹਿੰਦੇ ਵੀ ਜਿਹੜੇ ਮੁੰਡੇ ਕੁਛ ਕਰਦੇ ਆ ਜਾਂ ਤੁਰਦੇ ਆ ਉਹਨਾਂ ਦੀ ਮਦਦ ਕਰੋ। ਕਾਰ ਸੇਵਾ ਦੇ ਨਾਂ 'ਤੇ ਕਿੰਨੀਆਂ ਠੱਗੀਆਂ ਮਾਰਦੇ ਆ ਲੋਕ, ਖਾਈ ਜਾਂਦੇ ਆ। ਗੁਰਦੁਆਰਿਆਂ 'ਚ ਬਣੇ ਬੈਠੇ, ਐਡੀਆਂ ਐਡੀਆਂ ਸਰਾਵਾਂ ਬਣਾ ਲਈਆਂ, ਇਹ ਗੁਰਦੁਆਰਿਆਂ ਨੇ ਤੁਹਾਨੂੰ ਕੁਛ ਨਹੀਂ ਦੇਣਾ। ਬਾਬਾ ਦੀਪ ਸਿੰਘ, ਹਰੀ ਸਿੰਘ ਨਲੂਆ ਉਹ ਜਰਨੈਲ ਹੋਏ ਆ ਜਿਨ੍ਹਾਂ ਨੇ ਸ਼ੇਰ ਦੇ ਜਬਾੜੇ ਫੜ ਕੇ ਐਂ ਪਾੜ ਤੇ। ਅਸਲੀ ਵਾਰਸ Punjab ਦੇ ਬਾਬਾ ਦੀਪ ਸਿੰਘ ਉਹ ਹੋਏ ਆ ਜਿਨ੍ਹਾਂ ਨੇ ਇੱਕ ਪਾਸੇ ਸੀਸਾ ਇੱਕ ਪਾਸੇ ਵੱਢਦੇ ਜਾਂਦੇ ਆ।
ਤੇ ਬਾਬਾ ਜੀਵਨ ਸਿੰਘ ਉਹ ਹੋਏ ਆ ਜਿਨ੍ਹਾਂ ਨੇ ਉਦੋਂ ਸੀਸ ਲਿਆਂਦਾ ਜਦੋਂ ਹਕੂਮਤ ਚੱਪੇ ਚੱਪੇ ਤੇ ਬਾਗੀ ਸੀ, ਤੇ ਅੱਜ ਉਹਨਾਂ ਦੀ ਗੱਲ ਨਹੀਂ ਹੋ ਰਹੀ, ਉਹਨਾਂ ਨੂੰ ਪਿੱਛੇ ਸਿੱਟਿਆ ਜਾਂਦਾ। ਮੰਨ ਲਾ 85% ਕੁਰਬਾਨੀਆਂ ਹੋਣ ਦੇ ਬਾਵਜੂਦ ਵੀ 15% ਵਾਲੇ ਇੱਥੇ ਘੜੰਮ ਚੌਧਰੀ ਬਣੇ ਬੈਠੇ ਆ ਚਾਰੇ ਪਾਸੇ। ਮੈਂ ਤੁਹਾਨੂੰ ਵੀ ਇਹੀ ਬੇਨਤੀ ਕਰਦਾ ਵੀਰੇ, ਚਲਾ ਦਿਓ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ On Air ਚੈਨਲ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।